ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਲਦੀ ਤੋਂ ਜਲਦੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਜੈ ਮਾਂ ਲਕਸ਼ਮੀ, ਜੈ ਮਾਤਾ ਦੀ। ਮਾਤਾ ਰਾਣੀ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਤੇ ਬਣੀ ਰਹੇ। ਮਾਤਾ ਲਕਸ਼ਮੀ ਅਜਿਹੇ ਘਰ ਵਿੱਚ ਕਦੇ ਨਹੀਂ ਰਹਿੰਦੀ ਜਿੱਥੇ ਔਰਤਾਂ ਕਰਦੀਆਂ ਹਨ ਇਹ ਗਲਤੀਆਂ। ਭਾਵੇਂ ਤੁਸੀਂ ਨੱਕ ਰਗੜ ਲਓ, ਪਰ ਮਾਤਾ ਲਕਸ਼ਮੀ ਉਸ ਘਰ ਵਿੱਚ ਕਦੇ ਵੀ ਦਾਖਲ ਨਹੀਂ ਹੋਵੇਗੀ। ਹਰ ਵਿਅਕਤੀ ਆਪਣੀ ਖੁਸ਼ਹਾਲੀ ਲਈ ਬਹੁਤ ਕੁਝ ਕਰਦਾ ਹੈ, ਭਗਵਾਨ ਦੀ ਪੂਜਾ ਵੀ ਕਰਦਾ ਹੈ, ਪਰ ਕੁਝ ਅਜਿਹੇ ਕੰਮ ਵੀ ਹਨ ਜੋ ਔਰਤਾਂ ਨੂੰ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹਨਾਂ ਨੂੰ ਕਰਨ ਨਾਲ ਤੁਸੀਂ ਭਾਵੇਂ ਨੱਕ ਰਗੜ ਲੈਂਦੇ ਹੋ, ਦੇਵੀ ਲਕਸ਼ਮੀ ਹਮੇਸ਼ਾ ਤੁਹਾਡੇ ਤੋਂ ਨਾਰਾਜ਼ ਰਹਿੰਦੀ ਹੈ। ਦੋਸਤੋ, ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਨਵਾਂ ਸਿੱਖਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਦੇਖੋ, ਇਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਰੰਤ ਸਬਸਕ੍ਰਾਈਬ ਕਰੋ ਅਤੇ ਘੰਟੀ ਨੂੰ ਦਬਾਓ, ਕਿਉਂਕਿ ਅਸੀਂ ਬਹੁਤ ਸਾਰੇ ਸ਼ੇਅਰ ਕਰਦੇ ਰਹਿੰਦੇ ਹਾਂ ਅਜਿਹੀ ਧਾਰਮਿਕ ਜਾਣਕਾਰੀ ਜੋ ਤੁਹਾਨੂੰ ਲਾਭ ਪਹੁੰਚਾਵੇਗੀ। ਤਾਂ ਆਓ ਦੋਸਤੋ, ਇੱਕ ਨੰਬਰ, ਉਹ ਔਰਤਾਂ ਜੋ ਹਮੇਸ਼ਾ ਕਾਮ ਵਾਸ਼ਨਾ ਵਿੱਚ ਡੁੱਬੀਆਂ ਰਹਿੰਦੀਆਂ ਹਨ, ਦੂਜਿਆਂ ਦੀਆਂ ਚੁਗਲੀਆਂ ਕਰਦੀਆਂ ਹਨ, ਦੂਜਿਆਂ ਦੇ ਘਰਾਂ ਵਿੱਚ ਝਾਕਣਾ ਪਸੰਦ ਕਰਦੀਆਂ ਹਨ, ਪੈਸੇ ਦਾ ਨੁਕਸਾਨ ਕਰਦੀਆਂ ਹਨ, ਪਰਿਵਾਰ ਲਈ ਮੁਸੀਬਤਾਂ ਖੜੀਆਂ ਕਰਦੀਆਂ ਹਨ। ਗਰੁੜ ਪੁਰਾਣ ਅਨੁਸਾਰ ਅਜਿਹੇ ਔਰਤਾਂ ਦੇ ਘਰ ਕਦੇ ਵੀ ਸਮੱਸਿਆ ਮੁਕਤ ਨਹੀਂ ਰਹਿੰਦਾ। ਜੇਕਰ ਉਹ ਗਲਤੀ ਨਾਲ ਵੀ ਅਜਿਹੇ ਘਰ ਵਿੱਚ ਰਹਿਣਾ ਚਾਹੁੰਦੀ ਹੈ ਜਿੱਥੇ ਔਰਤਾਂ ਝਾੜੂ ਨੂੰ ਪੈਰ ਰੱਖਦੀਆਂ ਹਨ ਅਤੇ ਝਾੜੂ ਨੂੰ ਲੱਤ ਮਾਰਦੀਆਂ ਹਨ। ਜੇਕਰ ਤੁਹਾਡੇ ਘਰ ਦੀਆਂ ਔਰਤਾਂ ਨੂੰ ਸੌਣ ਦੀ ਆਦਤ ਹੈ ਤਾਂ ਚਾਰੇ ਪਾਸੇ ਗਰੀਬੀ ਹੁੰਦੀ ਹੈ। ਜੂਠੇ ਭਾਂਡੇ ਜਿਵੇਂ ਝਾੜੂ, ਫਿਰ ਕਦੇ ਵੀ ਖੁਸ਼ਹਾਲੀ ਨਹੀਂ ਆਉਂਦੀ, ਗਰੀਬੀ ਅਤੇ ਦੁੱਖ ਦਾ ਕਾਰਨ ਬਣਦੀ ਹੈ। ਇਸ ਲਈ ਰਾਤ ਨੂੰ ਚੁੱਲ੍ਹੇ ਉੱਪਰ ਜੂਠੇ ਭਾਂਡੇ ਨਾ ਰੱਖੋ। ਜਿਸ ਘਰ ਦੀਆਂ ਔਰਤਾਂ ਦਰਵਾਜ਼ੇ ਨੂੰ ਠੋਕਰ ਮਾਰਦੀਆਂ ਹਨ ਜਾਂ ਠੋਕਰ ਨਾਲ ਦਰਵਾਜ਼ਾ ਖੋਲ੍ਹਦੀਆਂ ਹਨ, ਅਜਿਹੇ ਘਰਾਂ ਵਿੱਚ ਵੀ ਦੇਵੀ ਮਾਤਾ ਦੀ ਕਿਰਪਾ ਨਹੀਂ ਬਣਦੀ। ਮਾਤਾ ਲਕਸ਼ਮੀ ਉਹਨਾਂ ਤੋਂ ਹਮੇਸ਼ਾ ਨਾਰਾਜ਼ ਰਹਿੰਦੀ ਹੈ। ਇਸ ਲਈ ਜੇਕਰ ਤੁਹਾਡੇ ਘਰ ਦੀਆਂ ਔਰਤਾਂ ਦਹਿਲੀਜ਼ ਉੱਪਰ ਬੈਠ ਕੇ ਭੋਜਨ ਕਰਦੀਆਂ ਹਨ ਤਾਂ ਉਸ ਘਰ ਵਿੱਚ ਵੀ ਤਬਾਹੀ ਦਾ ਕਾਰਨ ਬਣਦਾ ਹੈ। ਇਸ ਲਈ ਇਹ ਵੀ ਅਸ਼ੁਭ ਮੰਨਿਆ ਜਾਂਦਾ ਹੈ। ਲੋੜ ਤੋਂ ਵੱਧ ਖਰਚਾ ਕਰਨਾ, ਕੂੜਾ ਕਰਕਟ ਖਿਲਾਰ ਕੇ ਰੱਖਣਾ, ਇਹ ਵੀ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਨਹੀਂ ਹੁੰਦਾ। ਜਿਸ ਘਰ ਦੀਆਂ ਔਰਤਾਂ ਰਾਤ ਨੂੰ ਸ਼ਾਮ ਦੇ ਸਮੇਂ ਝਾੜੂ ਮਾਰਦੀਆਂ ਹਨ ਤਾਂ ਉਹਨਾਂ ਨੂੰ ਇਹ ਆਦਤ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਮਾਤਾ ਲਕਸ਼ਮੀ ਦੇ ਆਰਾਮ ਕਰਨ ਦਾ ਸਮਾਂ ਹੁੰਦਾ ਹੈ। ਝਾੜੂ ਹਮੇਸ਼ਾ ਸੁਬਾਹ ਸਵੇਰ ਦੇ ਸਮੇਂ ਹੀ ਮਾਰਨਾ ਚਾਹੀਦਾ ਹੈ ਅਤੇ ਦਹਿਲੀਜ਼ ਉੱਪਰ ਵੀ ਪਾਣੀ ਛਿੜਕਣਾ ਚਾਹੀਦਾ ਹੈ। ਜੇਕਰ ਤੁਸੀਂ ਪਾਣੀ ਵਿੱਚ ਗੰਗਾ ਜਲ ਮਿਲਾ ਕੇ ਛਿੜਕਦੇ ਹੋ ਤਾਂ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਜਿਸ ਘਰ ਦੀਆਂ ਔਰਤਾਂ ਸਵੇਰੇ ਉੱਠ ਕੇ ਸਫਾਈ ਕਰਦੀਆਂ ਹਨ, ਅਜਿਹੇ ਘਰਾਂ ਵਿੱਚ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਔਰਤਾਂ ਦੇ ਵਾਲਾਂ ਤੋਂ ਵੀ ਅਸ਼ੁਭ ਅਤੇ ਸ਼ੁਭ ਦਾ ਪਤਾ ਲਗਾਇਆ ਜਾ ਸਕਦਾ ਹੈ। ਜਿਨ੍ਹਾਂ ਔਰਤਾਂ ਦੇ ਵਾਲ ਪਤਲੇ ਅਤੇ ਹਲਕੇ ਹੁੰਦੇ ਹਨ, ਉਹਨਾਂ ਔਰਤਾਂ ਦੇ ਨੂੰ ਹਮੇਸ਼ਾ ਕੋਈ ਨਾ ਕੋਈ ਬਿਮਾਰੀ ਘੇਰੀ ਰੱਖਦੀ ਹੈ। ਅਜਿਹੀਆਂ ਔਰਤਾਂ ਸਰੀਰਕ ਕਸ਼ਟ ਭੋਗਦੀਆਂ ਹਨ। ਪਰ ਜਿਨ੍ਹਾਂ ਔਰਤਾਂ ਦੇ ਵਾਲ ਲੰਮੇ ਅਤੇ ਘੁੰਗਰਾਲੇ ਹੁੰਦੇ ਹਨ, ਅਜਿਹੀਆਂ ਔਰਤਾਂ ਨੂੰ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਦੇਖਿਆ ਜਾਂਦਾ ਹੈ ਕਿ ਜਦੋਂ ਕਿਸੇ ਔਰਤ ਦੇ ਵਾਲ ਟੁੱਟਦੇ ਹਨ ਜਾਂ ਜ਼ਮੀਨ ਤੇ ਸੁੱਟ ਕੇ ਅਣਡਿੱਠਾ ਕਰ ਦਿੰਦੀਆਂ ਹਨ, ਜਿਸ ਕਾਰਨ ਟੁੱਟੇ ਹੋਏ ਵਾਲ ਕਿਸੇ ਗਲਤ ਵਿਅਕਤੀ ਦੇ ਹੱਥ ਵਿੱਚ ਚਲੇ ਜਾਂਦੇ ਹਨ ਤੇ ਉਹ ਇਸ ਦੀ ਦੁਰਵਰਤੋਂ ਕਰਦਾ ਹੈ, ਜਾਣੀ ਕਿ ਤੁਸੀਂ ਜਾਦੂ ਟੂਣੇ ਨਾਲ ਤੁਹਾਨੂੰ ਕਾਬੂ ਕਰਦਾ ਹੈ, ਤੁਹਾਡੇ ਪਰਿਵਾਰ ਲਈ ਖਤਰਨਾਕ ਹੋ ਸਕਦਾ ਹੈ।
ਇਹਨਾਂ ਨੂੰ ਚੰਗੀ ਤਰ੍ਹਾਂ ਸਹੀ ਜਗ੍ਹਾ ਉੱਪਰ ਹੀ ਸੁੱਟੋ ਜਾਂ ਫਿਰ ਇਹਨਾਂ ਨੂੰ ਕਿਸੇ ਜਗ੍ਹਾ ਤੇ ਅਜਿਹੀ ਦੱਬ ਦਿਓ ਜਿੱਥੇ ਆਪਣੇ ਟੁੱਟੇ ਹੋਏ ਵਾਲਾਂ ਨੂੰ ਕਿਸੇ ਅਣਜਾਣ ਵਿਅਕਤੀ ਨੂੰ ਨਾ ਦਿਓ।
ਇੱਥੋਂ ਤੱਕ ਕਿ ਮੌਤ ਦਾ ਜਾਲ ਵੀ ਬੁਣਿਆ ਜਾ ਸਕਦਾ ਹੈ। ਇਸ ਲਈ ਸਾਵਧਾਨ ਰਹੋ, ਕਿਸੇ ਦੇ ਹੱਥ ਨਾ ਲੱਗਣ, ਕਿਉਂਕਿ ਅਜਿਹਾ ਅਜਿਹੀ ਲਾਪਰਵਾਹੀ ਨਾਲ ਕਭੀ ਘਰ ਵਿੱਚ ਕਲੇਸ਼ ਪੈਦਾ ਹੋ ਸਕਦਾ ਹੈ। ਜਿਸ ਘਰ ਵਿੱਚ ਪਤੀ ਪਤਨੀ ਦੀ ਆਪਸ ਵਿੱਚ ਨਹੀਂ ਬਣਦੀ, ਉਸ ਘਰ ਵਿੱਚ ਵੀ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਕਦੇ ਵੀ ਪ੍ਰਾਪਤ ਨਹੀਂ ਹੁੰਦਾ। ਜਿਸ ਘਰ ਦੀਆਂ ਔਰਤਾਂ ਗੁਆਂਢੀਆਂ ਦੇ ਰੌਲੇ ਰੱਪੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਹਨ ਜਾਂ ਫਿਰ ਇੱਧਰਲੀਆਂ ਗੱਲਾਂ ਜਾ ਕੇ ਉੱਧਰ ਦੱਸਦੀਆਂ ਹਨ, ਅਜਿਹੀਆਂ ਔਰਤਾਂ ਤੋਂ ਵੀ ਮਾਂ ਲਕਸ਼ਮੀ ਹਮੇਸ਼ਾ ਨਾਰਾਜ਼ ਰਹਿੰਦੀ ਹੈ। ਜੇਕਰ ਤੁਸੀਂ ਮਾਤਾ ਲਕਸ਼ਮੀ ਨੂੰ ਖੁਸ਼ ਰੱਖਣਾ ਚਾਹੁੰਦੇ ਹੋ ਜਾਂ ਆਪਣੇ ਘਰ ਵਿੱਚ ਬੁਲਾਉਣਾ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਧਾਰਮਿਕ ਕਾਰਜ ਕਰੋ, ਕੋਈ ਵੀ ਅਜਿਹਾ ਕੰਮ ਨਾ ਕਰੋ ਜਿਸ ਨਾਲ ਮਾਤਾ ਲਕਸ਼ਮੀ ਤੁਹਾਡੇ ਤੋਂ ਨਾਰਾਜ਼ ਹੋ ਜਾਵੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਚੰਗੀ ਚੰਗੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖੁਸ਼ ਰਹੋ, ਮਸਤ ਰਹੋ।